ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਇੱਕ ਰਿਪੋਰਟ ਕੱਲ੍ਹ ਦੀ ਪਾਈ ਹੋਈ ਹੈ, ਪ੍ਰਧਾਨ ਮੰਤਰੀ ਮਾਤਰੂ ਵੰਦਨਾ ਯੋਜਨਾ ਸਕੀਮ ਤਹਿਤ ਪਿੰਡ ਪੱਧਰ ਤੇ ਯੋਗ ਲਾਭਪਾਤਰੀਆਂ ਦਾ ਸਰਵੇ। ਪਰ ਸਭ ਨੂੰ ਮੈਂ ਧਿਆਨ ਨਾਲ ਦੱਸ ਦਿਆਂ ਵੀ ਇਹ ਜੋ ਸਰਵੇ ਜਦੋਂ ਤੁਹਾਨੂੰ ਪੁੱਛਣ ਨੂੰ ਕਿਹਾ ਜਾ ਰਿਹਾ, ਇਹ ਪੀ ਐਮ ਵਾਈ ਦੀ I D ਖੋਲ੍ਹੋ ਸਾਰੇ ਜਣੇ। ਹੁਣ ਸਾਈਟ ਚੱਲਦੀ ਪਈ ਹੈ। ਉਹ ਸਾਈਟ ਨੂੰ ਖੋਲ੍ਹਣ ਤੋਂ ਬਾਅਦ ਡਿਊ ਲਿਸਟ, ਇਹ ਡਿਊ ਲਿਸਟ ਨਿਕਲਣੀ ਕਿਵੇਂ ਆ, ਡਿਊ ਲਿਸਟ ਕੱਢਣੀ ਕਿਵੇਂ ਆ, ਉਹਦੇ ਲਈ ਦੇਖੋ ਸਭ ਤੋਂ ਪਹਿਲਾਂ ਆਪਣੇ ਕੋਲ ਡਾਟਾ ਐਂਟਰੀ ਆਪਸ਼ਨ ਹੈ। ਡਾਟਾ ਐਂਟਰੀ ਵਿੱਚ ਜਾਣਾ, ਉਹਦੇ ਵਿੱਚ ਅੱਗੋਂ ਆਪਸ਼ਨਸ ਆ ਰਹੀ ਹੈ Due list of potential beneficiary। ਇਸ ਲਿਸਟ ਬਾਰੇ ਅੱਜ ਰਿਪੋਰਟ ਚਾਹੀਦੀ ਹੈ, ਉਹ ਰਿਪੋਰਟ ਤੁਸੀਂ ਸਭ ਨੇ ਦੇਣੀ ਆ। ਉਸ ਲਿਸਟ ਨੂੰ ਖੋਲ੍ਹੋ, ਡਿਊ ਲਿਸਟ ਨੂੰ। ਇਹ ਡਿਊ ਲਿਸਟ ਵਿੱਚ ਤੁਹਾਡੇ ਕੋਲ ਬਕਾਇਦਾ ਸਾਰੇ ਨਾਮ ਆ ਜਾਣਗੇ ਜੋ ਤੁਹਾਡੇ ਕੋਲ ਇਨਰੋਲਡ ਨੇ ਐਜ਼ ਅ ਪੋਸ਼ਨ ਟਰੈਕਰ ਦੀ। ਉਹਨਾਂ ਮਤਲਬ ਪੂਰਾ ਕੀ ਹੈ? Due list of potential beneficiary from the Poshan Tracker application। ਤੁਹਾਡੇ ਕੋਲ ਇਹ ਔਰਤਾਂ ਗਰਭਵਤੀ ਜਾਂ ਨਰਸਿੰਗ ਪੋਸ਼ਨ ਟਰੈਕਰ ਤੇ ਦਰਜ ਨੇ, ਪਰ ਨਾਲ ਹੀ ਇਹਨਾਂ ਨੂੰ ਪੀ ਐਮ ਵਾਈ 'ਚ ਇਨਰੋਲਡ ਦਿਖਾਇਆ ਜਾ ਰਿਹਾ। ਹਲੇ ਇਨਰੋਲ ਹੋਈਆਂ ਨਹੀਂ, ਪਰ ਇਨਰੋਲ ਕਰਨਾ ਜਾਂ ਨਹੀਂ ਕਰਨਾ ਉਹ ਤੁਹਾਡੇ ਤੇ ਡਿਪੈਂਡ ਹੈ। ਤੁਸੀਂ ਇਹਨਾਂ ਦੀ ਵੈਰੀਫਿਕੇਸ਼ਨ ਕਰਨੀ। ਸਹੀ ਵੈਰੀਫਿਕੇਸ਼ਨ ਕਰਨ ਲਈ ਤੁਸੀਂ ਕੀ ਕਰਨਾ? ਜਿਵੇਂ ਹੁਣ ਲਾਭਪਾਤਰੀ ਵੀਰਪਾਲ ਕੌਰ, ਜਿਨ੍ਹਾਂ ਦੀ ਮੈਂ I D ਖੋਲ੍ਹੀ ਹੈ, ਉਹਨਾਂ ਨੇ ਮੈਨੂੰ ਦੱਸਿਆ ਵੀਰਪਾਲ ਕੌਰ ਲਾਭਪਾਤਰੀ ਜਿਹੜਾ ਹੈਗਾ ਉਹ ਪਹਿਲੇ ਬੱਚੇ ਦਾ ਕੇਸ ਹੈ ਜਾਂ ਦੂਜੇ ਬੱਚੇ ਦਾ ਕੇਸ ਹੈ। ਪੁੱਛ ਕਿ ਪਹਿਲੇ ਬੱਚੇ ਦੀ ਗਰਭਵਤੀ ਹੈ ਜਾਂ ਦੂਜੇ ਬੱਚੇ ਦੀ ਗਰਭਵਤੀ ਹੈ, ਨਰਸਿੰਗ ਹੈ। ਹਾਂਜੀ, ਮੈਨੂੰ ਇਹਨਾਂ ਕੇਸਿਸ ਬਾਰੇ ਪਤਾ ਲੱਗਾ, ਜਿਵੇਂ ਵੀਰਪਾਲ ਕੌਰ ਹੈ। ਹੁਣ ਇਹ ਵੀਰਪਾਲ ਜੋ ਕੌਰ ਹੈ ਨਾ, ਜੇ ਤੁਸੀਂ ਉਹਨੂੰ ਕਨਫਿਊਜ਼ਨ ਹੈ ਕਿ ਵੀਰਪਾਲ ਕੌਰ ਦਾ ਕੀ ਕੁਝ ਹੈ, ਡਾਟਾ ਹੈ ਜਾਂ ਨਹੀਂ, ਵੀਰਪਾਲ ਕੌਰ 'ਤੇ ਟੱਚ ਕਰੋਗੇ ਤੁਹਾਨੂੰ ਉਹਦੀ ਡਿਟੇਲ, ਛੋਟੀ ਡਿਟੇਲ ਮਿਲ ਜੇਗੀ, ਜਿਹਦੇ ਵਿੱਚ ਵੀਰਪਾਲ ਦਾ ਨਾਮ, ਵੀਰਪਾਲ ਦੀ ਜਨਮ ਤਰੀਕ ਅਤੇ ਵੀਰਪਾਲ ਦੇ ਐਲ ਐਮ ਪੀ ਅਤੇ ਜੇ ਬੱਚੇ ਦਾ ਜਨਮ ਹੋਇਆ ਤਾਂ ਡਿਲੀਵਰੀ ਡੇਟ। ਹੁਣ ਜੋ ਇਹ ਵੀਰਪਾਲ ਕੌਰ ਦੱਸਿਆ ਗਿਆ ਹੈ, ਇਹ ਵੀਰਪਾਲ ਕੌਰ ਦੂਜੇ ਬੱਚੇ ਦੀ ਗਰਭਵਤੀ, ਦੂਜੇ ਬੱਚੇ ਦੀ ਗਰਭਵਤੀ, ਯਾਨੀ ਕਿ ਦੂਜਾ ਬੱਚਾ ਗੁੜੀਆ ਹੋਣ 'ਤੇ ਹੀ ਇਹ ਉਸ ਤੋਂ ਬਾਅਦ ਹੀ ਫਾਰਮ ਭਰੀਚੇਗਾ, ਜੋ ਕਿ ਹਲੇ ਗਰਭਵਤੀ ਹੈ, ਤੇ ਇਸ ਕਰਕੇ ਆਪਾਂ ਇਹ ਫਾਰਮ ਹਲੇ ਨਹੀਂ ਭਰ ਸਕਦੇ, ਤਾਂ ਕਰਕੇ ਇਸ ਵਰਕਰ ਨੇ ਇਹ ਪੈਂਡਿੰਗ ਰੱਖਿਆ। ਨੰਬਰ ਦੋ 'ਤੇ ਅਗਲਾ ਕੇਸ ਆ ਗਿਆ ਗੁਰਪ੍ਰੀਤ ਕੌਰ। ਜਦੋਂ ਗੁਰਪ੍ਰੀਤ ਕੌਰ ਨੂੰ ਚੈੱਕ ਕੀਤਾ, ਪਤਾ ਲੱਗਾ ਕਿ ਇਸ ਦੀ ਛੇ ਪੱਚੀ ਨੂੰ ਛੇ ਦੋ ਪੱਚੀ ਨੂੰ ਡਿਲੀਵਰੀ ਹੋ ਗਈ, ਪਰ ਵਰਕਰ ਵੱਲੋਂ ਦੱਸਿਆ ਗਿਆ ਵੀ ਇਹ ਫਾਰਮ ਜਿਹੜਾ ਹੈਗਾ ਇਹਦਾ ਫਾਰਮ ਭਰ ਚੁੱਕੇ ਆ, ਇਹਨੂੰ ਲਾਭ ਵੀ ਮਿਲ ਚੁੱਕਾ ਹੈ, ਪਰ ਇਹਦੇ ਤਸੱਲੀ ਤੁਸੀਂ ਆਪਣੇ ਪੱਧਰ 'ਤੇ ਸਰਚ ਬੈਨੀਫਿਸ਼ਰੀ ਤੋਂ ਚੈੱਕ ਕਰ ਲਓ। ਹੁਣ ਮੰਨ ਲਓ ਇਹ ਵਰਕਰ ਨੇ ਫਾਰਮ ਭਰਿਆ ਹੋਇਆ, ਇਹਦਾ ਬੈਨੀਫਿਸ਼ਰੀ ਪਹਿਲਾਂ ਭਰਿਆ ਹੋਇਆ, ਇੱਥੇ ਬੋਲ ਰਹੇ ਇਨਰੋਲ ਵਜੋਂ। ਜੇ ਮੈਨੂੰ ਨਹੀਂ ਇਹਦਾ ਇੱਥੇ ਨਹੀਂ ਚਾਹੀਦਾ, ਇਹਦੇ ਲਈ ਸਿਲੈਕਟ 'ਤੇ ਜਾ ਕੇ ਨੋਟ ਐਲੀਜੀਬਲ ਨਾਮ ਦਾ ਇੱਕ ਆਪਸ਼ਨ ਆ ਰਹੀ ਹੈ, ਉਦੋਂ ਤਾਂ ਕਰਾਂਗੇ ਜੇ ਯੋਗ ਨਹੀਂ ਹੈ, ਤੀਸਰਾ ਚੌਥੇ ਬੱਚੇ ਦੀ ਗਰਭਵਤੀ ਹੁੰਦੀ। ਅਤੇ ਜੇ ਮੰਨ ਲਓ ਇਹ ਫਾਰਮ ਤਾਂ ਭਰਿਆ ਚੁੱਕਿਆ, ਆਪਾਂ ਇਹਨੂੰ ਲਿਖਾਂਗੇ already registered in P M Y first child। ਇਹ ਲਾਭਪਾਤਰੀ ਪਹਿਲਾਂ ਪੀ ਐਮ ਵਾਈ 'ਚ ਰਜਿਸਟਰਡ ਹੋ ਚੁੱਕਾ ਅਤੇ ਇੱਥੇ ਸ਼ੋਅ ਕਰ ਰਿਹਾ, ਸੋ ਇਸ ਕਰਕੇ ਇਹਨੂੰ ਰਿਜੈਕਟ ਕੀਤਾ ਅਤੇ ਆਪਣੀ I D ਤੋਂ ਖਾਲੀ ਕੀਤਾ। ਠੀਕ ਹੈ ਜੀ। ਹੁਣ ਆਪਣੇ ਕੋਲ ਨੈਕਸਟ ਆ ਜਾਓ ਪੁਆਇੰਟ, ਇਹ ਇਹਨੂੰ ਓਕੇ ਕਰਤਾ, ਇਹ ਲਿਸਟ ਤੋਂ ਡਿਸਅਪੀਅਰ ਮਤਲਬ ਖਤਮ ਹੋ ਜਾਏਗਾ।
ਫਿਰ ਨੈਕਸਟ ਦੇਖੋ, ਹੁਣ ਇੱਥੇ ਰਾਜਦੀਪ ਕੌਰ, ਪ੍ਰਵਿੰਦਰ ਕੌਰ। ਹੁਣ ਵਰਕਰ ਨੇ ਦੱਸਿਆ ਵੀ ਇਹ ਤਿੰਨੋਂ ਕੇਸ ਜਿਹੜੇ ਹੈਗੇ ਆ ਦੂਜੇ ਟਾਈਮ ਦੀ ਗਰਭਵਤੀਆਂ ਔਰਤਾਂ ਹਨ, ਯਾਨੀ ਕਿ ਦੂਜੀ ਵਾਰੀ ਗਰਭਵਤੀ ਹਨ। ਜਦੋਂ ਇਹ ਇਹਨਾਂ ਦੀ ਡਿਲੀਵਰੀ ਹੋਈ, ਡਿਲੀਵਰੀ ਦੌਰਾਨ ਸੈਕਿੰਡ ਬੱਚਾ ਗੁੜੀਆ ਹੋਈ, ਤਾਂ ਅਸੀਂ ਇਹਨਾਂ ਦਾ ਫਾਰਮ ਭਰਾਂਗੇ। ਜੇਕਰ ਮੰਨ ਲਓ ਇਹਨਾਂ ਦੀ ਡਿਲੀਵਰੀ ਕੱਲ੍ਹ, ਪਰਸੋਂ, ਦਸੰਬਰ ਜਿਸ ਮਹੀਨੇ 'ਚ ਹੋ ਜਾਂਦੀ ਹੈ, ਤੇ ਤੁਸੀਂ ਇਸ ਆਪਸ਼ਨ ਨੂੰ ਖੋਲ੍ਹਿਆ ਅਤੇ ਇਹਨਾਂ ਨੂੰ ਉਸੇ ਤਰ੍ਹਾਂ ਹੀ ਆਪਣਾ ਜਿਹੜਾ ਬਣਿਆ ਹੋਇਆ ਪੁਆਇੰਟ ਉੱਥੇ ਜਾ ਕੇ ਰਿਜੈਕਟ ਕਰਨਾ, ਕਿਉਂਕਿ ਦੂਜਾ ਬੱਚਾ ਮੁੰਡਾ ਹੋਣ 'ਤੇ ਆਪਾਂ ਲਾਭ ਨਹੀਂ ਦੇ ਰਹੇ, ਦੂਜਾ ਬੱਚਾ ਗੁੜੀਆ ਹੋਣ 'ਤੇ ਬੈਨੀਫਿਟ ਮਿਲ ਰਿਹਾ। ਆਪਾਂ ਨੋਟ ਐਲੀਜੀਬਲ ਕਹਿ ਕੇ ਰਿਜੈਕਟ ਕਰਾਂਗੇ। ਕਦੋਂ ਕਰਨਾ? ਜਦੋਂ ਆਪਾਂ ਨੂੰ ਪਤਾ ਲੱਗਾ ਵੀ ਦੂਜਾ ਬੱਚਾ ਸੈਕਿੰਡ ਟਾਈਮ 'ਚੋਂ ਦੂਜਾ ਮੁੰਡਾ ਹੋਇਆ ਤਾਂ। ਜੇਕਰ ਗੁੜੀਆ ਹੋਈ ਤੇ ਇਹ ਤੁਹਾਨੂੰ ਬੈਨੀਫਿਟ ਫੋਰਮ ਫਿਲ ਕਰਨਾ ਪੈਣਾ। ਨੈਕਸਟ ਆਪਸ਼ਨ ਹੈ ਬਿਮਲਾ। ਹੁਣ ਇਹਦੇ ਵਿੱਚ ਬਿਮਲਾ ਕੀ ਹੈ? ਬਿਮਲਾ ਇਸ ਲਾਭ ਵਰਕਰ ਦੇ ਪਹਿਲੇ ਬੱਚੇ ਦਾ ਫਾਰਮ ਹੈ। ਇਹਦੇ ਪਹਿਲੇ ਬੱਚੇ ਦੇ ਫਾਰਮ ਬਣਿਆ ਹੋਇਆ, ਜੋ ਕਿ ਵਰਕਰਸ ਵੱਲੋਂ ਦੱਸਿਆ ਗਿਆ ਕਿ ਇਹ ਬੈਨੀਫਿਸ਼ਰੀ ਦੇ ਕੋਈ ਫਾਰਮ ਅਧੂਰੇ ਹਨ, ਪ੍ਰੂਫ ਅਧੂਰੇ ਹਨ, ਜੋ ਕਿ ਐਲੀਜੀਬਿਲਿਟੀ ਪ੍ਰੂਫ ਹੈ ਜਾਂ ਕੋਈ ਹੋਰ ਟੈਕਨ ਕੋਈ ਦਿੱਕਤ ਕਰਕੇ ਉਹਨਾਂ ਦੇ ਪ੍ਰੂਫ ਨਹੀਂ ਪੂਰੇ ਮਿਲੇ, ਪਰ ਇਹ ਪਹਿਲੇ ਬੱਚੇ ਦਾ ਫਾਰਮ ਉਸ ਵਰਕਰ ਵੱਲੋਂ ਹਲੇ ਭਰਨਾ ਭਰਨਾ ਪੈਂਡਿੰਗ ਹੈ। ਇਸ ਕਰਕੇ ਹੁਣ ਇਹ ਡਿਊ ਲਿਸਟ ਵਿੱਚ ਆਪ ਨੂੰ ਸਭ ਨੂੰ ਕਲੀਅਰ ਹੋ ਗਿਆ ਜੋ ਰਿਪੋਰਟ ਮੰਗੀ ਜਾ ਰਹੀ ਹੈ। ਡਿਊ ਲਿਸਟ ਖੋਲ੍ਹੋ ਆਪਣੀ P M Y I D ਵਿੱਚ। ਉਸ ਲਿਸਟ ਨੂੰ ਖੋਲ੍ਹਣ ਤੋਂ ਬਾਅਦ ਜੋ ਕੇਸ ਕੱਟ ਕੁੱਟ ਕੇ ਬਚਦੇ ਨੇ, ਹੁਣ ਇਹ ਕੇਸ ਮੈਂ ਰੱਖੇ ਹੋਏ ਨੇ, ਵਰਕਰ ਰੱਖ ਰਹੀ ਹੈ ਆਪਣੇ ਕੋਲ, ਤੇ ਇਹਦੀ ਰਿਪੋਰਟ ਕਰੋ। ਲਿਖੋਗੇ ਪੇਜ ਦੇ ਉੱਪਰ ਕੁੱਲ ਕੇਸ, ਯਾਨੀ ਕਿ ਤੁਹਾਡੇ ਕੋਲ ਕੁੱਲ ਕੇਸ ਕਿੰਨੇ ਨੇ। ਹੁਣ ਇੱਥੇ ਲਿਖੋਗੇ ਕੁੱਲ ਕੇਸ ਆਪਣੇ ਹੋ ਗਏ ਚਾਰ। ਫਿਰ ਪੁੱਛਿਆ ਗਿਆ ਕਿ ਕੁੱਲ ਕੇਸਾਂ ਵਿੱਚ ਪੈਂਡਿੰਗ, ਜਿਵੇਂ ਔਨਲਾਈਨ ਪੈਂਡਿੰਗ ਕੇਸ ਕਿੰਨੇ? ਚਾਰ। ਚਾਰਾਂ ਵਿੱਚੋਂ ਪੈਂਡਿੰਗ ਦੇ ਕਾਰਨ ਦੇਖਾਂਗੇ ਤਿੰਨ ਕੇਸ, ਜਿਹੜੇ ਤਿੰਨ ਕੇਸ ਹੈ, ਤਿੰਨ ਕੇਸ ਦੂਜੀ ਵਾਰ ਗਰਭਵਤੀ, ਦੂਜੀ ਵਾਰੀ ਗਰਭਵਤੀ, ਯਾਨੀ ਕਿ ਉਹਦੇ ਡਿਲੀਵਰੀ ਕਰਕੇ ਪੈਂਡਿੰਗ ਹੈ, ਠੀਕ ਹੈ ਜੀ। ਫਿਰ ਇੱਕ ਕੇਸ ਕਿਉਂ ਪੈਂਡਿੰਗ ਹੈ ਤੁਹਾਡੇ ਕੋਲ? ਉਹ ਕੇਸ ਪੈਂਡਿੰਗ ਹੈ ਪਹਿਲੇ ਬੱਚੇ ਦੇ ਪ੍ਰੂਫ ਅਧੂਰੇ ਹੋਣ ਕਰਕੇ, ਜਾਂ ਹੋਰ ਕੋਈ ਤੁਹਾਨੂੰ ਤੁਹਾਡੇ ਆਪਣੇ ਪੱਧਰ 'ਤੇ ਕੋਈ ਸਮੱਸਿਆ ਹੈ ਤਾਂ ਤੁਸੀਂ ਉਹ ਲਿਖੋਗੇ। ਇਹਦੇ ਕਰਕੇ ਆਪਣੀ ਡਿਊ ਲਿਸਟ ਖੋਲ੍ਹੋ ਅਤੇ ਸਾਰੇ ਵਰਕਰਸ ਦੀ ਰਿਪੋਰਟ ਸ਼ੇਅਰ ਕਰੋ। ਧਿਆਨ ਰਵੇ, ਇਹਦੇ ਵਿੱਚ ਜੋ ਤੀਸਰਾ, ਚੌਥਾ, ਪੰਜਵੇਂ ਬੱਚੇ ਦੀ ਕੋਈ ਗਰਭਵਤੀ ਨਰਸਿੰਗ ਇੱਥੇ ਬੋਲ ਰਹੀ, ਉਹਨੂੰ ਰਿਜੈਕਟ ਕਰਨ ਤੋਂ ਬਾਅਦ ਰਿਪੋਰਟ ਦੇਣੀ ਹੈ, ਜਾਂ ਦੂਜਾ ਬੱਚਾ ਮੁੰਡਾ ਹੈ ਉਹਨੂੰ ਰਿਜੈਕਟ ਕਰਕੇ ਰਿਪੋਰਟ ਦੇਣੀ। ਅਤੇ ਅੱਛਾ, ਇੱਕ ਹੋਰ ਗੱਲ, ਕੁਝ ਵਰਕਰਸ ਦੇ ਦੂਜੀ ਵਾਰੀ ਗਰਭਵਤੀ ਦੌਰਾਨ ਗੁੜੀਆ ਹੋ ਗਈ, ਪਰ ਉਹਨਾਂ ਦੀ ਵੈਕਸੀਨੇਸ਼ਨ ਪੈਂਡਿੰਗ ਹੈ, ਕਿਉਂਕਿ ਬੱਚਾ ਜਿਹੜਾ ਹੈਗਾ ਦੂਜੀ ਵਾਰੀ ਗਰਭਵਤੀ ਗੁੜੀਆ ਦੇ ਸਾਢੇ ਤਿੰਨ ਮਹੀਨੇ ਦੀ ਵੈਕਸੀਨੇਸ਼ਨ ਕੰਪਲੀਟ ਹੋਣ ਬਾਅਦ ਹੀ ਤੁਹਾਨੂੰ ਲਾਭ ਮਿਲਦਾ, ਬੱਚੇ ਨੂੰ ਵੈਕਸ ਫੋਰਮ ਫਿਲ ਹੁੰਦਾ। ਅਤੇ ਜਿਨ੍ਹਾਂ ਦੀ ਇਸ ਵਜ੍ਹਾ ਕਰਕੇ ਪੈਂਡਿੰਗ ਹੈ, ਉਹ ਤਾਂ ਡਿਲੀਵਰੀ ਦੀ ਥਾਂ 'ਤੇ ਵੈਕਸੀਨੇਸ਼ਨ ਪੈਂਡਿੰਗ ਦਾ ਕਾਰਨ ਦੱਸ ਕੇ ਆਪਣੀ ਰਿਪੋਰਟ ਕਰਨੀ, ਅਤੇ ਸਾਰੇ ਵਰਕਰ ਰਿਪੋਰਟ।